ਤੇ ਹੈਰਾਨ ਹੈ। ਤੁਸੀਂ ਤਾਂ ਬੰਦਾ ਤਾਂ ਦੇਖਿਆ ਨਹੀਂ, ਇਕੱਲਾ ਝਾੜੂ ਦੇਖਿਆ। ਅੱਛਾ, ਉਹਨਾਂ ਨੇ ਵੀ ਬੜੀ ਕੱਲਾ ਕੰਧਾਂ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਜਿਹੜੇ ਐਮਐਲਏ ਜਿੱਤ ਕੇ ਆਏ ਨਾ, ਉਹਨਾਂ ਨੂੰ ਆਈ ਨਹੀਂ ਪਤਾ ਸੀ ਐਮਐਲਏ ਕਿਹੜੇ ਆ। ਇੱਕ ਦੂਜੇ ਨੂੰ ਪੁੱਛਿਆ, ਉਹ ਤੂੰ ਵੀ ਐਮਐਲਏ ਬਣ ਗਿਆ? ਉਹ ਕਹਿੰਦਾ ਤੂੰ ਵੀ ਬਣ ਗਿਆ। ਜਿੰਨੇ ਮਲੰਗ ਸੀ ਸਾਰੇ ਐਮਐਲਏ ਬਣ ਗਏ। ਆ ਸਹੀ ਦੱਸੋ, ਮਲੰਗ ਨਹੀਂ ਆ ਉਹ ਜਿਹਨੇ ਝਾੜੂ ਵਾਲੇ ਹੈ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਲੇ ਤਾਂ ਮੈਂ ਤੁਹਾਨੂੰ ਦੱਸਦਾ, ਹਲੇ ਤਾਂ ਤੁਸੀਂ ਦੇਖ ਰਹੇ ਹੋ ਭਗਵੰਤ ਮਾਨ ਨੂੰ ਭੱਜਦੇ। ਤੂੰ ਦੇਖਿਆ ਮੌੜ ਮੰਡੀ ਭਜਾਇਆ ਲੋਕਾਂ ਨੇ ਦੂਜੇ। ਹੁਣ ਤਾਂ ਹੁਣ ਕੀ ਕਰਦਾ ਰੋਡ ਸ਼ੋ, ਉਹਨੂੰ ਪਤਾ ਹੈ ਆ ਸ਼ਹਿਰ ਨੂੰ ਲੈ ਲੈਣਾ, ਪੁਲਿਸ ਆਊਗੀ ਪਹਿਲੇ ਸਾਰਾ ਕੁਝ ਹੀ ਦੁਕਾਨਾਂ ਬੰਦ ਕਰ ਦੂਗੀ। ਫਿਰ ਉਹਦੇ ਮਗਰ ਸੌ ਗੱਡੀ ਹੈ, ਬੰਦੇ ਬਿਠਾਏ ਆਪਣੇ ਝਾੜੂ ਵਾਲੇ, ਉਹ ਜਾ ਕੇ ਪਹਿਲੇ ਐਡਵਾਂਸ ਖੜ ਜਾਣਗੇ, ਸਾਰ ਪੁਲਿਸ ਵਾਲਾ ਜਾਊਗਾ, ਇੱਕ ਮਿੰਟ ਦਾ ਰੋਡ ਸ਼ੋਅ ਤੋਂ ਫੋਟੋ ਲੈ ਕੇ ਪਾ ਕੇ ਭੱਜ ਜਾਂਦੇ ਆ। ਹੈਂ? ਫੁੱਲ ਵੀ ਆਪ। ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤਾਂ ਹੈਰਾਨ, ਮੈਂ ਸੋਚ ਰਿਹਾ ਆ ਢਾਈ ਸਾਲਾਂ ਨੇ ਇੰਨਾ ਗੁੱਸਾ ਭਰਤਾ, ਅਗਲੇ ਢਾਈ ਸਾਲ ਕਿਵੇਂ ਟਪਾਵਾਂਗੇ? ਹੈਂ?